ਉਧਰ ਅਯੁੱਧਿਆ ਦੇ ਸ਼੍ਰੀ ਰਾਮ ਮੰਦਿਰ ਦੀ ਵੀ ਗੱਲ ਕਰ ਲੈਂਦੇ ਹਾਂ। ਅਯੁੱਧਿਆ ਦੇ ਵਿੱਚ ਪਹਿਲਾ ਮੀਂਹ ਵਰਿਆ, ਅੱਜ ਵੀ ਮੀਂਹ ਪਿਆ। ਵੈਸੇ ਮੈਂ ਲੰਘੇ ਸ਼ਨੀ ਐਤਵਾਰ ਦੇ ਹਵਾਲੇ ਨਾਲ ਗੱਲ ਕਰ ਰਿਹਾ। ਮਾਨਸੂਨ ਤੇ ਆਉਣ ਤੋਂ ਪਹਿਲਾਂ ਹੀ ਜਿਹੜੀ ਪਹਿਲੀ ਮੀਂਹ ਵਰਿਆ ਯੂਪੀ ਦੇ ਵਿੱਚ, ਅਯੁੱਧਿਆ ਖੇਤਰ ਦੇ ਵਿੱਚ ਜਿਹੜਾ ਪਹਿਲਾ ਮੀਂਹ ਵਰਿਆ, ਉਹਦੇ ਨਾਲ ਹੀ ਅਯੁੱਧਿਆ ਦੇ ਸ਼੍ਰੀ ਰਾਮ ਮੰਦਿਰ ਦੇ ਅੰਦਰ ਪਾਣੀ ਭਰ ਗਿਆ। ਜਿਸ ਥਾਂ ਦੇ ਉੱਤੇ ਗਰਭ ਗ੍ਰਹਿ ਦੇ ਵਿੱਚ ਰਾਮ ਲੱਲਾ ਹੋਰਾਂ ਦੀ ਉਹ ਮੂਰਤੀ ਬਿਰਾਜਮਾਨ ਹੈ, ਉਸ ਮੂਰਤੀ ਵਾਲੀ ਥਾਂ ਤੇ ਵੀ 4-4 ਫੁੱਟ ਪਾਣੀ ਭਰਿਆ ਤੇ ਆਰਤੀ ਬੈਟਰੀਆਂ ਬਾਲ ਕੇ ਕਰਨੀ ਪਈ ਕਿ ਡਰ ਸੀ ਕਿ ਕਿਤੇ ਪਾਣੀ ਦੇ ਵਿੱਚ ਭਰੇ ਹੋਣ ਕਰਕੇ ਲਾਈਟਾਂ ਔਨ ਕਰੀਏ ਤੇ ਕਰੰਟ ਨਾ ਆ ਜਾਵੇ। ਹੁਣ ਇਹ ਆਪਣੇ ਆਪ 'ਚ ਸਵਾਲ ਪੈਦਾ ਹੁੰਦਾ ਕਿ 1800 ਕਰੋੜ ਦੀ ਲਾਗਤ ਨਾਲ ਜਿਹੜੇ ਪਹਿਲੇ ਪੜਾਅ ਦੇ ਵਿੱਚ ਰਾਮ ਮੰਦਿਰ ਜੀ ਦਾ ਨਿਰਮਾਣ ਹੋਇਆ, ਉਹ ਪਹਿਲੇ ਮੀਂਹ 'ਚ ਚੋ ਗਈ ਛੱਤ, ਮਤਲਬ ਛੱਤ ਚੋ ਰਹੀ ਆ, ਅੰਦਰ ਪਾਣੀ ਭਰਿਆ, ਨਿਕਾਸੀ ਦਾ ਸਹੀ ਪ੍ਰਬੰਧ ਨਹੀਂ, ਤੇ ਇਹਦੇ ਲਈ ਕੌਣ ਜ਼ਿੰਮੇਵਾਰ? ਨਿਰਮਾਣ ਕਰਨ ਵਾਲੀ ਕੰਪਨੀ, ਠੇਕੇਦਾਰ, ਪ੍ਰਸ਼ਾਸਨ, ਸਰਕਾਰ ਜਾਂ ਉਦਘਾਟਨ ਕਰਨ ਵਾਲੇ? ਕਿਹਦੀ ਜਵਾਬ ਤਲਬੀ ਕਰੀਏ? ਜਦੋਂ ਅਯੁੱਧਿਆ ਦੇ ਵਿੱਚ ਭਾਜਪਾ ਹਾਰੀ, ਤਦ ਕਈਆਂ ਨੇ ਅਯੁੱਧਿਆ ਵਾਸੀਆਂ ਨੂੰ ਜਾਂ ਉੱਥੋਂ ਦੇ ਹਿੰਦੂ ਭਾਈਚਾਰੇ ਨੂੰ ਬੜਾ ਕੁਝ, ਖਾਸ ਕਰ ਭਗਤਾਂ ਨੇ, ਕਿਉਂਕਿ ਅੰਨ੍ਹੀ ਭਗਤੀ ਹੈ, ਤੁਸੀਂ ਤਾਂ ਹਿੰਦੂ ਹੀ ਨਹੀਂ, ਤੁਸੀਂ ਉਹ ਹੀ ਨਹੀਂ। ਉਹ ਕਹਿੰਦੇ ਭਾਈ ਸਾਡੇ ਘਰ ਟੁੱਟੇ ਨੇ, ਸਾਡੇ ਦਰ ਟੁੱਟੇ ਨੇ, ਸਾਡਾ ਕਾਰੋਬਾਰ ਖੁੱਸਿਆ ਹੈ, ਹੈਂ, ਤੇ ਉਹ ਤੋਂ ਬਾਅਦ ਕਾਰੋਬਾਰ ਬਾਹਰਲਿਆਂ ਨੂੰ ਦਿੱਤਾ ਤੇ ਸਾਨੂੰ ਬਣਦੇ ਮੁਆਵਜ਼ੇ ਵੀ ਨਹੀਂ ਮਿਲੇ, ਸਾਡਾ ਦਰਦ ਤਾਂ ਸੁਣੋ। ਤੇ ਆਹ ਹੁਣ ਪੋਲ ਖੁੱਲ੍ਹ ਰਹੀ ਹੈ ਜਨਾਬ, ਕਿਆ ਕੁਝ ਹੋਇਆ ਉੱਥੇ। ਮਤਲਬ ਰਾਮ ਜੀ ਦੇ ਨਾਂ ਦੇ ਉੱਤੇ ਪਹਿਲਾਂ ਜ਼ਮੀਨ ਘੁਟਾਲੇ ਦੀ ਚਰਚਾ ਸੀ ਕਿ ਟਰੱਸਟੀਆਂ ਦੇ ਮੈਂਬਰਾਂ ਨੇ ਜੀ ਪਹਿਲਾਂ ਜ਼ਮੀਨ ਆਪ ਲੈ ਲਈ, ਫਿਰ ਟਰੱਸਟ ਦੇ ਨਾਂ ਤੇ ਮਹਿੰਗੀ ਵੇਚਤੀ, ਘਪਲਾ ਹੋ ਗਿਆ। ਉਹ ਮਾਮਲਾ ਬੜਾ ਦੱਬਣ ਤੁੱਪਣ ਲੁਕਾਉਣ ਦੀ ਕੋਸ਼ਿਸ਼ ਕੀਤੀ ਤੇ ਪਰ ਹੁਣ ਕੀ ਜ਼ਮੀਨ ਘੁਟਾਲੇ ਤੋਂ ਬਾਅਦ ਹੁਣ ਨਿਰਮਾਣ ਘੁਟਾਲਾ ਵੀ ਹੋ ਗਿਆ। 1800 ਕਰੋੜ ਦੀ ਲਾਗਤ ਨਾਲ ਬਣਿਆ ਹੋਇਆ ਰਾਮ ਲੱਲਾ ਹੋਰਾਂ ਦਾ ਉਹ ਅਯੁੱਧਿਆ ਦਾ ਰਾਮ ਮੰਦਿਰ, ਜਿਹੜੇ ਪਹਿਲੇ ਮੀਂਹ 'ਚ ਚੋਣ ਲੱਗ ਜਵੇ, ਛੱਤ ਵੀ ਚੋਈ, ਲੋਕਾਂ ਦੇ ਘਰਾਂ 'ਚ, ਦੁਕਾਨਾਂ 'ਚ ਤੇ ਅਯੁੱਧਿਆ ਨਗਰੀ 'ਚ ਹੋਰ ਜਿੰਨੇ ਮੰਦਿਰ ਨੇ ਉਹਨਾਂ 'ਚ ਪਾਣੀ ਭਰਿਆ। ਹੋਰ ਛੱਡੋ, ਜਿਹਦੇ ਰੇਲਵੇ ਸਟੇਸ਼ਨ ਦਾ ਉਦਘਾਟਨ ਵੀ ਖੁਦ ਪ੍ਰਧਾਨ ਮੰਤਰੀ ਜੀ ਨੇ ਕੀਤਾ ਸੀ 30 ਦਸੰਬਰ 2023 ਨੂੰ। 6 ਮਹੀਨਿਆਂ 'ਚ ਉਹ ਰੇਲਵੇ ਸਟੇਸ਼ਨ ਦੀ ਕੰਧ ਵੀ ਡਿੱਗ ਗਈ ਪਹਿਲੇ ਮੀਂਹ 'ਚ। ਸੀਵਰੇਜ ਡੰਪ ਕਰ ਗਿਆ, ਗਰਕ ਗਿਆ, ਸੜਕਾਂ ਗਰਕ ਗਈਆਂ, ਟੋਏ ਪਏ ਨੇ, ਅਜੇ ਪਹਿਲਾ ਮੀਂਹ ਹੈ ਭਾਈ। ਤੇ ਇਹ ਜਾਣਕਾਰੀ ਕਿ ਗਰਭ ਗ੍ਰਹਿ 'ਚ ਪਾਣੀ ਭਰਿਆ ਔਰ ਉਹ ਜਾਂ ਉੱਥੇ ਆਰਤੀ ਸਵੇਰ ਦੀ 4 ਵਜੇ ਵਾਲੀ, 6 ਵਜੇ ਵਾਲੀ ਬੈਟਰੀਆਂ ਬਾਲ ਕੇ ਕਰਨੀ, ਇਹ ਜਾਣਕਾਰੀ ਅਯੁੱਧਿਆ ਦੇ ਰਾਮ ਮੰਦਿਰ ਦੇ ਮੁੱਖ ਪੁਜਾਰੀ ਆਚਾਰੀਆ ਸਤਿੰਦਰ ਦਾਸ ਜੀ ਨੇ ਆਪ ਦਿੱਤੀ ਹੈ।
ਤੇ ਹੁਣ 1800 ਕਰੋੜ ਲੱਗ ਕੇ ਜੇ ਸਥਿਤੀ ਆ, ਅਜੇ 2000 ਕਰੋੜ ਦਾ ਹੋਰ ਪ੍ਰੋਜੈਕਟ ਪਿਆ। ਸੋ ਲਗਭਗ 4000 ਕਰੋੜ, 3800 ਕਰੋੜ ਦਾ ਪ੍ਰੋਜੈਕਟ ਹੈ, ਜਿਹਦੇ ਵਿੱਚ 3200 ਕਰੋੜ ਦਾਨ ਵਜੋਂ ਆਇਆ। ਇਹ 'ਚੋਂ ਸਭ ਤੋਂ ਵੱਧ ਦਾਨ 11 ਕਰੋੜ ਮੁਰਾਰੀ ਬਾਪੂ ਜਿਹੜੀ ਰਾਮ ਜੀ ਦੀ ਕਥਾ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ, ਉਹਨਾਂ ਨੇ ਹੀ ਦਿੱਤਾ ਹੈ। ਸੋ ਆ ਲਓ ਜੀ, ਅਯੁੱਧਿਆ ਦੇ ਰਾਮ ਮੰਦਿਰ ਦੇ ਵਿੱਚ ਪਹਿਲੇ ਮੀਂਹ ਨੇ ਪੋਲ ਖੋਲ ਕੇ ਰੱਖਤੀ। ਹੁਣ ਇਹ ਜਾਂਚ ਕੌਣ ਕਰੂਗਾ ਕਿ ਇਹ ਕੀ ਇਹ ਜ਼ਮੀਨ ਘਟਾਲੇ ਤੋਂ ਬਾਅਦ ਨਿਰਮਾਣ ਘਟਾਲਾ ਤਾਂ ਨਹੀਂ?